ਕੀਓ ਮਰਨ ਧਰਮ ਧੜ ਚੀਤ।
ਭਾਈ ਰਤਨ ਸਿੰਘ ਜੀ, ਭਾਈ ਰਤਨ ਸਿੰਘ ਜੀ ਦੇ ਦਾਦਾ ਜੀ ਬਾਬਾ ਮਹਿਤਾਬ ਸਿੰਘ ਜੀ, ਉਹਨਾਂ ਥੋੜ੍ਹਿਆਂ ਸ਼ਹੀਦਾਂ ਵਿੱਚ ਮੇਰਾ ਦਾਦਾ ਵੀ ਸੀ। ਭਾਈ ਰਤਨ ਸਿੰਘ ਜੀ ਕਹਿੰਦੇ ਹਨ, ਕਹਿੰਦੇ ਮਹਿਤਾਬ ਸਿੰਘ ਵੀ ਸੀ, ਜਿਨ੍ਹਾਂ ਨੇ ਮਨ ਵਿੱਚ ਧਾਰਨ ਕਰ ਲਿਆ ਸੀ ਕਿ ਹੁਣ ਹੀ ਸਾਡਾ ਧਰਮ ਹੈ। ਸੋ ਸਾਡੇ ਮਾਤਾ ਪਿਤਾ, ਸਾਡੇ ਪਿੱਛੇ ਬੱਚਿਆਂ ਨੂੰ, ਘਰਦਿਆਂ ਨੂੰ, ਸਾਡੇ ਨਜ਼ਰਾਂ ਵਿੱਚ ਬੈਠੀ ਸੰਗਤ ਨੂੰ ਜੇ ਦੁੱਖ ਮਿਲੇ ਤਾਂ ਸਾਡਾ ਕਾਹਦਾ ਫਿਰ ਧਰਮ ਹੈ? ਹੁਣ ਅਸੀਂ ਲੁਕ ਛਿਪ ਕੇ ਨਹੀਂ ਰਹਿਣਾ, ਅਸੀਂ ਸ਼ਹੀਦੀਆਂ ਪਾਉਣੀਆਂ ਨੇ, ਧਰਮ ਦੇ ਲੇਖੇ ਸਿਰ ਸਰੀਰ ਸੀਸ ਨੂੰ ਲਾਉਣਾ ਹੈ, ਇਉਂ ਤੁਰਕਾਂ ਦੇ ਸੀਸ ਝਟਕਾਉਣੇ ਨੇ। ਇਉਂ ਬਾਬਾ ਮਹਿਤਾਬ ਸਿੰਘ ਜੀ ਨੇ ਵਚਨ ਕੀਤਾ ਹੈ।
ਨਵਾਬ ਸੋ ਖਾਨ ਬਹਾਦਰ ਸਿੰਘਨ ਪਰ ਕੀਓ ਜੋਰ।
ਲਾਹੌਰ ਦੇ ਸੂਬੇ ਖਾਨ ਬਹਾਦਰ ਨੇ ਜਦੋਂ ਸਿੰਘਾਂ ਦੇ ਉੱਤੇ ਜ਼ੋਰ ਪਾਇਆ ਹੈ,
ਏਨਾ ਮੁਲਕਈਅਨ ਬੁਲਾਏ ਕੈ ਲਿਖਿਓ ਵਿੱਚ ਲਾਹੌਰ।
ਇਹਨੇ ਲਾਹੌਰ ਵਿੱਚ ਸਾਰਾ ਮੁਲਕ ਸੱਦ ਲਿਆ ਹੈ। ਚਾਰ ਚੁਫੇਰੇ ਦੇ ਜਿੰਨੇ ਪੰਚ ਸਨ, ਉਹਨਾਂ ਨਾਲ ਇਉਂ ਵਿਉਂਤ ਕਰ ਲਈ ਹੈ ਖਾਲਸਾ ਜੀ।
ਚੌਪਈ। ਜੋ ਸਿੰਘਨ ਕੋ ਕੋਊ ਲੁਕਾਵੈ।
ਹੁਕਮ ਦਿੱਤਾ ਹੈ ਇਸ ਨੇ, ਜਿਹੜਾ ਸਿੰਘਾਂ ਨੂੰ ਲੁਕਾਵੇਗਾ, ਸਿੰਘਾਂ ਨੂੰ ਪਨਾਹ ਦੇਵੇਗਾ,
ਸੋ ਵਹਿ ਆਪਣੀ ਜਾਨ ਗਵਾਵੈ।
ਉਹ ਨਹੀਂ ਬਚੇਗਾ, ਉਹ ਆਪਣੀ ਜਾਨ ਗਵਾ ਲਵੇਗਾ।
ਆਏ ਸਿੰਘ ਬਤਾਵੈ ਨਾਹੀ।
ਕਿ ਜਿਹੜਾ ਕੋਈ ਸਿੰਘ ਨੂੰ ਆਪਣੇ ਕੋਲ ਰੱਖ ਕੇ ਦੱਸੇਗਾ ਨਹੀਂ,
ਵਹਿ ਭੀ ਆਪਣੀ ਜਿੰਦ ਗਵਾਹੀ।
ਉਸ ਨੂੰ ਵੀ ਆਪਣੀ ਜਿੰਦ ਗਵਾ, ਜਾਨ ਗਵਾਣੀ ਪਵੇਗੀ।
ਜੋ ਸਿੰਘਨ ਕੋ ਸਾਕ ਕਰੇਵੈ।
ਖਾਲਸਾ ਜੀ, ਇਹੋ ਜਿਹਾ ਸਮਾਂ ਆ ਗਿਆ ਹੈ, ਕਹਿੰਦਾ ਜਿਹੜਾ ਕੋਈ ਆਪਣੇ ਬੱਚਿਆਂ ਦਾ, ਬੱਚੀਆਂ ਦਾ ਰਿਸ਼ਤਾ ਸਿੰਘਾਂ ਦੀ ਰਿਸ਼ਤੇਦਾਰੀ ਵਿੱਚ ਸਿੰਘਾਂ ਨੂੰ ਰਿਸ਼ਤਾ ਕਰੇਗਾ,
ਮੁਸਲਮਾਨ ਸੋ ਹੋਵਨ ਲੇਵੈ।
ਇਹ ਪ੍ਰਕਾਰ ਉਸ ਨੂੰ ਮੁਸਲਮਾਨ ਹੋਣਾ ਪਵੇਗਾ। ਅਸੀਂ ਉਸ ਨੂੰ ਮੁਸਲਮਾਨ ਕਰਕੇ ਛੱਡਾਂਗੇ।
ਜੋ ਸਿੰਘਨ ਕੋ ਦੇਵੈ ਅਨਾਜ।
ਇਹ ਜਿਹੜਾ ਕੋਈ ਇਹਨਾਂ ਸਿੰਘਾਂ ਨੂੰ ਰੋਟੀ ਦੇਵੇਗਾ, ਅੰਨ ਅਨਾਜ ਪਹੁੰਚਦਾ ਕਰੇਗਾ,
ਮੁਸਲਮਾਨ ਕਰੂੰ ਤਿਸ ਕਾਜ।
ਐਸੇ ਦੇਸ਼ ਦੇ ਵਿੱਚ ਉਸ ਨੂੰ ਮੁਸਲਮਾਨ ਬਣਾਵਾਂਗੇ। ਇਉਂ ਕਾਨੂੰਨ ਬਣਾ ਲਿਆ ਹੈ ਖਾਨੂ ਨੇ।
ਦੋਹਰਾ। ਐਸੀ ਐਸੀ ਘੂਰ ਕਰ ਦੀਨੇ ਲੋਕ ਡਰਾਏ।
ਬਾਹਰੋਂ ਆਏ ਹੋਏ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਘੂਰੀਆਂ ਵੇਖ ਲਓ, ਨਹੀਂ ਛੁੱਟਣਾ ਕੋਈ ਵੀ, ਇਹੋ ਜਿਹੀਆਂ ਗੱਲਾਂ ਕਰਕੇ ਡਰਾ ਦਿੱਤਾ ਹੈ।
ਕਈਅਨ ਕੋ ਸਿਰਪਾਉ ਦੇ ਦੈ ਦੀਨੋ ਵਿੱਚੋਂ ਫੜਾਏ।
ਗੌਰਮੈਂਟ ਦੇ ਬੜੇ ਲੰਬੇ ਹੱਥ ਹੁੰਦੇ ਹਨ। ਇਹਨਾਂ ਸਮਝਿਆ ਵਿੱਚ ਇਹ ਨਾ ਸਮਝੋ ਕਿ ਏਕਾ ਹੀ ਨਾ ਕਰ ਜਾਣ, ਉੱਕਾ ਹੀ ਨਾ ਦੱਸਣ ਸਾਰੇ, ਇਹ ਪ੍ਰਕਾਰ ਸਾਰੇ ਮੁੱਕਰ ਨਾ ਜਾਣ। ਕਈਆਂ ਨੂੰ ਸ਼ਾਬਾਸ਼ੀਆਂ ਦਿੱਤੀਆਂ ਹਨ ਵਿੱਚੋਂ ਬੁਲਾ ਕੇ, ਕਈਆਂ ਨੂੰ ਚੰਗਾ ਵਿੱਚੋਂ ਸਰੋਪਾਓ ਦਿੱਤੇ ਨੇ, ਦੁਸ਼ਾਲੇ ਦਿੱਤੇ ਨੇ। ਇਉਂ ਰਾਜਨੀਤੀ ਖੇਡੀ ਹੈ, ਅੱਧਿਆਂ ਨੂੰ ਕੁਛ ਨਹੀਂ ਦਿੱਤਾ, ਤੋਰ ਦਿੱਤਾ ਹੈ।
ਚਉਪਈ। ਤਬ ਸਿੰਘਨ ਕੋ ਲੋਕ ਬਤਾਵੈ।
ਤਦ ਸਿੰਘਾਂ ਦਾ ਲੋਕੀ ਦੱਸਣ ਲੱਗ ਪਏ, ਫਲਾਣੇ ਨਗਰ ਵਿੱਚ ਸਿੰਘ ਰਹਿੰਦੇ ਹਨ।
ਕਈਅਕ ਆਪਣੇ ਹੱਥ ਫੜਾਵੈ।
ਕਈ ਸਿੰਘਾਂ ਨੂੰ ਆਪਣੇ ਹੱਥੀਂ ਕਿਸੇ ਢੰਗ ਦੇ ਨਾਲ ਸਿੰਘਾਂ ਨੂੰ ਫੜਾਉਣ ਲੱਗ ਗਏ ਹਨ, ਗ੍ਰਿਫਤਾਰ ਕਰਾਉਣ ਲੱਗੇ ਹਨ।
ਕਈ ਕੋ ਦੇਵੈ ਆਪੇ ਮਾਰ।
ਕਈ ਸਿੰਘਾਂ ਨੂੰ ਆਪ ਹੀ ਮਾਰ ਦਿੰਦੇ ਹਨ।
ਸਿੰਘਨ ਕੋ ਭਇਓ ਐਸ ਹਵਾਰ।
ਸਿੰਘਾਂ ਦਾ ਐਸਾ ਹਾਲ ਹੋ ਗਿਆ ਹੈ, ਪੰਜਾਬ ਵਿੱਚ ਰਹਿਣਾ ਮੁਸ਼ਕਲ ਹੋ ਗਿਆ ਹੈ।
ਸਿੰਘ ਮਾਰ ਦਿਖਾਵੈ ਤੁਰਕਾ।
ਖਾਲਸਾ ਸਮਝਣਗੇ ਤੁਰਕ, ਇਉਂ ਵਿਖਾਉਂਦੇ ਹਨ।
ਇਨਾਮ ਸੋ ਪਾਵੈ ਬਹੁਤ ਮੁਰਕਾ।
ਖਾਲਸਾ ਜੀ, ਉਹਨਾਂ ਨੂੰ ਬਹੁਤ ਇਨਾਮ ਮਿਲਦਾ ਹੈ, ਸੋਨਾ ਮਿਲਦਾ ਹੈ, ਸਿੰਘਾਂ ਨੂੰ ਫੜਾ ਕੇ, ਮਰਵਾ ਕੇ।
ਸਿੰਘ ਮੁਲਖਈਅਨ ਪਰ ਗਇਓ ਬੈਰਾ।
ਸਿੰਘਾਂ ਦਾ ਤੇ ਮੁਲਕ ਵਾਲਿਆਂ ਦਾ ਇਉਂ ਆਪਸ ਦੇ ਵਿੱਚ ਵੈਰ ਵੱਧ ਗਿਆ ਹੈ।
ਸਿੰਘ ਭੀ ਤਾਂ ਸੋ ਕਰਹਿ ਨ ਖੈਰਾ।
ਖਾਲਸਾ ਜੀ, ਸਿੰਘ ਵੀ ਲਿਹਾਜ਼ ਨਹੀਂ ਕਰਦੇ, ਹਟ ਗਏ, ਲਿਹਾਜ਼ ਕਰਨੋਂ ਹਟ ਗਏ ਨੇ ਇਹਨਾਂ ਦਾ।
ਲੜਤ ਲੜਤ ਕਹੂੰ ਛੁਪ ਲੁਕ ਛਪ ਰਹੈ।
ਇਉਂ ਲੜਦੇ ਭਿੜਦੇ ਜੱਟਾਂ ਨਾਲ ਵੈਰ ਪੈ ਗਿਆ, ਉਧਰੋਂ ਗੌਰਮੈਂਟ ਨਾਲ ਪੈ ਗਿਆ। ਇੱਥੋਂ ਹੀ ਲੁਕ ਛਿਪ ਕੇ ਆਪ ਦਾ ਨਿਰਵਾਹ ਕਰ ਲੈਂਦੇ ਸੀ।
ਦੁਸ਼ਟ ਤਹੀਂ ਤੁਰਕ ਤੁਰਕਨ ਕਹੈ।
ਜਿਹੜੇ ਚੁਗਲ ਦੁਸ਼ਟ ਸਨ, ਉਹ ਜਾ ਕੇ ਤੁਰਕਾਂ ਦੇ ਕੋਲ ਚੁਗਲੀਆਂ ਕਰਦੇ ਹਨ ਸਿੰਘਾਂ ਦੇ ਬਾਰੇ।
ਤਹ ਸੁਣ ਤੁਰਕ ਤੁਰਕ ਚੜ੍ਹ ਆਵੈ।
ਇਉਂ ਖਾਲਸਾ ਜੀ, ਸੇ ਤੁਰਕ ਸੁਣ ਕੇ ਵੀ ਸਿੰਘ ਫਲਾਣੀ ਜਗ੍ਹਾ ਤੇ ਨੇ, ਉੱਥੇ ਆ ਕੇ ਗ੍ਰਿਫਤਾਰੀ ਕਰਨ ਵਾਸਤੇ ਚੜ੍ਹਾਈ ਕਰ ਦਿੰਦੇ ਹਨ ਫੌਜ ਨਾਲ।
ਤਾਸ ਗ੍ਰਾਮ ਕੀ ਧੂਰ ਉਡਾਵੈ।
ਜਿਸ ਨਗਰ ਦੇ ਵਿੱਚ ਸਿੰਘ ਰਹਿੰਦੇ ਹਨ, ਪਤਾ ਲੱਗ ਜਾਂਦਾ ਹੈ, ਉਸ ਨਗਰ ਦੀ ਧੂੜ ਉਡਾ ਦਿੰਦੇ ਹਨ ਤੁਰਕ, ਇੰਨੀ ਫੌਜ ਆ ਜਾਂਦੀ ਹੈ।
ਗ੍ਰਾਮ ਛੋੜ ਜੋ ਉਜਾੜਨ ਰਹੈ।
ਨਗਰਾਂ ਨੂੰ ਛੱਡ ਕੇ ਜਿਹੜੇ ਸਿੰਘ ਉਜਾੜਾਂ ਵਿੱਚ ਰਹਿੰਦੇ ਸਨ।
ਗਿਰਦੈ ਗ੍ਰਾਮ ਉਜਾੜਨ ਚਾਹੈ।
ਖਾਲਸਾ ਜੀ, ਪਿੰਡਾਂ ਦੇ ਨੇੜੇ ਉਜਾੜ ਦੇ ਵਿੱਚੋਂ ਸਿੰਘਾਂ ਨੂੰ ਉਜਾੜਨਾ ਚਾਹੁੰਦੇ ਹਨ, ਉੱਥੇ ਵੀ ਨਹੀਂ ਰਹਿਣ ਦਿੰਦੇ ਸਿੰਘਾਂ ਨੂੰ।
ਤਬ ਸਿੰਘਨ ਕੋ ਭਇਓ ਤਰਾਸ।
ਸਿੰਘਾਂ ਨੂੰ ਬੜਾ ਡਰ ਹੋ ਗਿਆ ਹੈ ਇਸ ਗੱਲ ਦਾ। ਅੱਗੇ ਤਾਂ ਕੋਈ ਸਾਡੀ ਚੁਗਲੀ ਨਹੀਂ ਸੀ ਕਰਦਾ, ਨਿਰਬਾਹ ਕਰ ਲੈਂਦੇ ਸਾਂ, ਹੁਣ ਇਹ ਲੋਕ ਨਿਗਾਹ ਰੱਖਣ ਲੱਗ ਪਏ ਹਨ ਸਾਡੇ ਤੇ।
ਸਿੰਘਨ ਵਤਨ ਛੋਡਿਓ ਵਾਸ।
ਖਾਲਸਾ ਜੀ, ਸਿੰਘਾਂ ਨੇ ਆਪਣੇ ਵਤਨ ਵਿੱਚ ਵਸਣਾ ਛੱਡ ਦਿੱਤਾ ਹੈ।
ਕੋ ਜੰਗਲ ਦੱਖਣ ਰੁਕੇ।
ਖਾਲਸਾ ਜੀ, ਸਿੰਘ ਆਪਣੇ ਨਗਰਾਂ ਵਿੱਚ ਨਹੀਂ ਵਸਦੇ ਹੁਣ। ਕੋਈ ਜੰਗਲਾ ਦੇਸ਼, ਜੋ ਜੰਗਲ ਦੇਸ਼ ਭਾਵ ਮਾਲਵੇ ਦੀ ਧਰਤੀ ਹੈ, ਜੈਤੋ, ਕੋਟਕਪੂਰਾ, ਲੱਖੀ ਜੰਗਲ, ਜਿੰਨੇ ਵੀ ਇਹ ਇਲਾਕੇ ਹਨ, ਇੱਥੇ ਜਾ ਜਾ ਕੇ ਬੁੱਢੇ ਜੋੜ, ਇੱਥੇ ਜਾ ਜਾ ਕੇ ਸਿੰਘ ਜਾ ਕੇ ਰਹਿੰਦੇ ਹਨ।
ਕੋ ਪੂਰਬ ਪਹਾੜਨ ਲੁਕੇ।
ਕਈ ਸਿੰਘ ਪਹਾੜਾਂ ਦੇ ਵਿੱਚ ਜਾ ਕੇ ਰਹਿੰਦੇ ਹਨ।
ਰਹੇ ਦੇਸ਼ ਮਹਿ ਸੋ ਅਤ ਦੁਖੀ।
ਜਿਹੜੇ ਪਿੱਛੇ ਦੇਸ਼ ਵਿੱਚ ਰਹਿ ਗਏ, ਉਹ ਅਤੀ ਦੁਖੀ ਹਨ।
ਬਾਜ ਦੇਸ਼ ਜਿਉ ਬਟੇਰਨ ਮੁਖੀ।
ਖਾਲਸਾ ਜੀ, ਜਿਵੇਂ ਬਾਜਾਂ ਦੇ ਦੇਸ਼ ਵਿੱਚ ਬਟੇਰੇ ਦੁਖੀ ਹੁੰਦੇ ਹਨ, ਬਾਜ ਕਿੱਥੇ ਨਹੀਂ ਹੁੰਦੇ, ਉਹ ਤਾਂ ਹਰ ਥਾਂ 'ਤੇ ਹਨ। ਬਟੇਰੇ ਝਾੜਾਂ ਦੇ ਹੇਠਾਂ ਹੇਠਾਂ ਜੇ ਉਹ ਉੱਡਦੇ ਹਨ ਤਾਂ ਉੱਪਰੋਂ ਬਾਜ ਫੜ ਲੈਂਦਾ ਹੈ। ਇਉਂ ਖਾਲਸਾ ਜੀ, ਹੁਣ ਤੁਰਕ ਪਠਾਣ ਬਾਜਾਂ ਦੀ ਨਿਆਈ ਸਿੰਘਾਂ ਦਾ ਸ਼ਿਕਾਰ ਕਰਦੇ ਭਾਲਦੇ ਹਨ।
ਦੋਹਰਾ। ਪਰ ਪਿਤਾ ਹਮਾਰੋ ਨਿਕਰ ਕੈ ਜੈ ਨਗਰ ਪਹੁੰਚਾਇਓ ਜਾਏ।
ਕਹਿੰਦੇ ਭਾਈ ਰਤਨ ਸਿੰਘ ਜੀ ਦੱਸਦੇ ਹਨ ਕਿ ਮੇਰਾ ਪਿਤਾ, ਮੇਰਾ ਪਿਓ ਰਾਏ ਸਿੰਘ, ਮੇਰਾ ਦਾਦਾ ਮਤਾਬ ਸਿੰਘ ਭੰਗੂ ਮੀਰਾ ਕੋਟੀਆਂ ਵਾਲਾ, ਉਸ ਨੂੰ ਉਹ ਵੀ ਇਸ ਹੱਲੇ ਵਿੱਚੋਂ ਨਿਕਲ ਕੇ ਇਹ ਦੇਸ਼ ਛੱਡ ਕੇ ਜੈਪੁਰ ਜਾ ਪਹੁੰਚੇ ਸੀ।
ਰਾਜੇ ਸੋ ਮੁਲਾਕਾਤ ਕਰ ਲਈ ਚਾਕਰੀ ਲਾਏ।
ਉਹ ਸੂਰਵੀਰ ਸਨ ਰਾਏ ਸਿੰਘ ਅਤੇ ਬਾਬਾ ਮਤਾਬ ਸਿੰਘ। ਇਹਨਾਂ ਨੇ ਇਹਨਾਂ ਦਾ ਟਾਕਰਾ ਤਾਂ 10-10, 100-100 ਜਵਾਨ ਨਹੀਂ ਸੀ ਕਰ ਸਕਦੇ ਸਨ। ਉੱਥੇ ਦੇ ਰਾਜੇ ਨਾਲ ਗੱਲਬਾਤ ਕਰਕੇ ਨੌਕਰੀ ਲਵਾ ਲਈ ਹੈ ਫੌਜ ਵਿੱਚ।
ਚੌਪਈ। ਸੋ ਸੁਨ ਔਰ ਸਿੰਘ ਤਹਿ ਆਏ।
ਜਦੋਂ ਪਤਾ ਲੱਗਾ ਕਿ ਸਿੰਘਾਂ ਨੂੰ ਕਿ ਜੈਪੁਰ ਰਾਜੇ ਨਾਲ ਗੱਲਬਾਤ ਕਰਕੇ ਮਤਾਬ ਸਿੰਘ ਉੱਥੇ ਟਿਕਿਆ ਹੋਇਆ ਹੈ।
ਮਤਾਬ ਸਿੰਘ ਤੇ ਬਚਨ ਅਲਾਏ।
ਸਿੰਘਾਂ ਨੇ ਆ ਕੇ ਜਦੋਂ ਸਿੰਘ ਇਕੱਠੇ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਆਦਿਕ ਇਲਾਕੇ ਦੇ ਆਏ ਹਨ ਮਤਾਬ ਸਿੰਘ ਕੋਲ, ਮਤਾਬ ਸਿੰਘ ਉਹਨਾਂ ਸਿੰਘਾਂ ਨੂੰ ਬਚਨ ਕਹਿਣ ਲੱਗਾ।
ਦੇਹ ਵਤਨ ਹਮ ਬਾਤ ਸੁਣਾਏ।
ਖਾਲਸਾ ਜੀ, ਹੁਣ ਵਤਨ ਦੀ ਗੱਲ ਸੁਣਾਓ, ਕਿਵੇਂ ਆਏ ਹੋ, ਕਿੱਥੋਂ ਆਏ ਹੋ, ਕੀ ਹਾਲਾਤ ਨੇ ਆਪਣੇ ਦੇਸ਼ ਦੇ?
ਕਹੈ ਕਹੈ ਤੁਰਕ ਡੇਰੇ ਲਾਏ।
ਤੁਰਕਾਂ ਨੇ ਕਿੱਥੇ ਕਿੱਥੇ ਡੇਰੇ ਲਾਏ ਹਨ।
ਸਿੰਘ ਕਹਿਓ ਕਛ ਪੂਛ ਨ ਬਾਤ।
ਸਿੰਘ ਅੱਗੋਂ ਕਹਿਣ ਲੱਗੇ, ਮਹਿਤਾਬ ਸਿੰਘਾ, ਪੰਜਾਬ ਦੀ ਕੋਈ ਗੱਲ ਨਾ ਪੁੱਛ।
ਜਿਵ ਤੁਰਕਨ ਨੇ ਕੀਨੋ ਘਾਤ।
ਪੰਜਾਬ ਦੀ ਕੋਈ ਗੱਲ ਨਾ ਪੁੱਛ, ਸਭ ਹੱਦਾਂ ਟੱਪ ਗਈਆਂ ਹਨ। ਜਿਵੇਂ ਤੁਰਕਾਂ ਨੇ ਸਿੰਘਾਂ ਦਾ ਘਾਤ ਕੀਤਾ ਹੈ, ਸਿੰਘਾਂ ਤੇ ਜ਼ੁਲਮ ਢਾਏ ਨੇ।
ਮੁਖੋ ਕਹੋ ਮੁਖ ਫਟਤਾ ਜਾਵੈ।
ਜੇ ਸਾਰੀ ਗੱਲ ਦੱਸਦੇ ਹਾਂ, ਸਿੰਘ ਕਹਿੰਦੇ ਮੂੰਹੋਂ ਬੋਲਦੇ ਹਾਂ ਤਾਂ ਮੂੰਹ ਪਾਟਦਾ ਜਾਂਦਾ ਹੈ।
ਕੰਨੋਂ ਸੁਣੋ ਤੋ ਕੰਨ ਦੁਖਾਵੈ।
ਜੇ ਕੰਨਾਂ ਨਾਲ ਇਹ ਵਾਰਤਾ ਸੁਣਦੇ ਹਾਂ ਤੇ ਕੰਨ ਦੁਖਣ ਲੱਗ ਪੈਂਦੇ ਹਨ।
ਬਾਤ ਚੀਰਤੀ ਛਾਤੀ ਜਾਵੈ।
ਇਹ ਗੱਲ ਜਿਹੜੀ ਹੈ ਪੰਜਾਬ ਦੀ, ਸਿੰਘਾਂ ਦੀ, ਗੁਰਧਾਮਾਂ ਦੀ, ਤਾਂ ਛਾਤੀ ਚੀਰਦੀ ਜਾਂਦੀ ਹੈ, ਛਾਤੀ ਪਾੜਦੀ ਜਾਂਦੀ ਹੈ, ਜੇ ਐਸੀ ਗੱਲ ਕਰੀਏ।
ਨਾ ਕਹੀਐ ਮਨ ਮੋ ਨਾ ਸਮਾਵੈ।
ਜੇ ਅਸੀਂ ਤੈਨੂੰ ਮਹਿਤਾਬ ਸਿਆਂ ਇਹ ਗੱਲ ਨਾ ਦੱਸਾਂਗੇ ਤੇ ਅਸੀਂ ਆਪਣੇ ਮਨ ਵਿੱਚ ਇਹ ਗੱਲ ਨੂੰ ਸਮਾ ਕੇ, ਮਨ ਵਿੱਚ ਵਸਾ ਕੇ ਵੀ ਨਹੀਂ ਰੱਖ ਸਕਦੇ।
ਸਰਪ ਚਕੁੰਦਰ ਕੀ ਭਈ ਬਾਤ।
ਸੱਪ ਤੇ ਚੁਕੰਦਰ ਵਾਲੀ ਗੱਲ ਹੋ ਗਈ ਹੈ।
ਉਗਲਤ ਬਨੈ ਨ ਬਨੈ ਜਿਵ ਖਾਤ।
ਨਾ ਤਾਂ ਸੱਪ ਨੂੰ ਚੁਕੰਦਰ ਉਗਲਣੀ ਬਣਦੀ ਹੈ, ਖਾਂਦਾ ਹੈ ਤੇ ਨਾ ਹੀ ਸਮਾਉਂਦਾ ਹੈ, ਅੰਦਰ ਦੁਖਦਾਈ ਬਣਦੀ ਹੈ।
ਦੋਹਰਾ। ਕੀਓ ਉਪਦਰਵ ਤੁਰਕ ਬੜ ਅੰਮ੍ਰਿਤਸਰ ਗੁਰਦੁਆਰਾ।
ਸਿੰਘ ਦੱਸਦੇ ਹਨ, ਮਹਿਤਾਬ ਸਿੰਘ ਨੇ ਕਿਹਾ, ਬੁਝਾਰਤਾਂ ਨਾ ਪਾਓ, ਸਿੱਧਾ ਦੱਸੋ ਕੀ ਗੱਲ ਹੈ, ਇਹੋ ਜਿਹੀ ਕੀ ਗੱਲ ਹੋ ਗਈ? ਤਾਂ ਅਖੀਰ ਨੂੰ ਸਿੰਘ ਦੱਸਣ ਲੱਗੇ ਹਨ ਕਿ ਤੁਰਕਾਂ ਨੇ ਬੜਾ ਉਪੱਦਰ ਕੀਤਾ ਹੈ, ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰੇ ਵਿੱਚ ਉੱਥੇ ਬੈਠ ਕੇ ਜੋ ਜ਼ੁਲਮ ਹੋ ਰਿਹਾ ਹੈ।
ਹਰ ਮੰਦਰ ਮਹਿ ਕੰਚਨੀ ਰਖੇ ਤੁਰਕਨ ਕੋ ਸਰਦਾਰ।
ਤੁਰਕਾਂ ਦਾ ਸਰਦਾਰ ਹਰਿਮੰਦਰ ਸਾਹਿਬ ਵਿੱਚ ਕੰਜਰੀ ਨਚਾਉਂਦਾ ਹੈ, ਬੈਠ ਕੇ ਪਲੰਘੇ ਦੇ ਉੱਤੇ ਢਾਈ ਬੈਠਾ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ।
ਮੰਡਿਆਲੀ ਕੋ ਰੰਗੜੋ ਮੱਸਾ ਤਾ ਕੋ ਨਾਮ।
ਤਰਨ ਤਾਰਨ ਦੇ ਕੋਲ ਮੰਡਿਆਲੀ ਪਿੰਡ ਦਾ ਰੰਗੜ ਹੈ, ਮੱਸਾ ਉਸ ਦਾ ਨਾਮ ਹੈ।
ਕਰੇ ਬੇਅਦਬੀ ਹਰਮੰਦਰ ਪਾਪੀ ਵੱਡੋ ਹਰਾਮ।
ਕਹਿੰਦੇ ਇਹ ਬੱਚਾ, ਇਹ ਜਿਹੜਾ ਪਾਪੀ ਵੱਡਾ ਹਰਾਮੀ, ਬੜਾ ਹਰਾਮੀ ਪਾਪੀ ਹੈ, ਉਸਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੜੀ ਭਾਰੀ ਬੇਅਦਬੀ ਕੀਤੀ ਹੈ।
ਚਉਪਈ ਮਹਿਤਾਬ ਸਿੰਘ ਸੁਣ ਗੁੱਸਾ ਖਾਇਆ।
ਇਹ ਬਚਨ ਸੁਣ ਕੇ ਬਾਬਾ ਮਹਿਤਾਬ ਸਿੰਘ ਜੀ ਨੂੰ ਬੜਾ ਵੀਰ ਰਸ ਜਾਗਿਆ ਹੈ।
ਜਨ ਕਰ ਬਿਛੂ ਡੰਗ ਲਗਾਇਆ।
ਜਿਵੇਂ ਬਿੱਛੂ ਡੰਗ ਮਾਰਦਾ ਹੈ, ਉਸ ਨੂੰ ਪਤਾ ਹੁੰਦਾ ਹੈ ਜਿਸ ਨੂੰ ਡੰਗਦਾ ਹੈ ਬਿੱਛੂ, ਇੰਨਾ ਜ਼ਹਿਰੀਲਾ ਹੁੰਦਾ ਹੈ, ਉਸ ਨੂੰ ਨਾ ਪੈਣ ਦਿੰਦਾ ਹੈ, ਨਾ ਬੈਠਣ ਦਿੰਦਾ ਹੈ, ਨਾ ਟਿਕਣ ਦਿੰਦਾ ਹੈ। ਅੱਜ ਵੀ ਲੱਗ ਜਾਂਦੀ ਹੈ ਸਰੀਰ ਨੂੰ। ਮਹਿਤਾਬ ਸਿੰਘ ਨੂੰ ਇਉਂ ਗੱਲ ਲੱਗੀ ਜਿਵੇਂ ਬਿੱਛੂ ਲੜ ਗਿਆ ਹੋਵੇ।
ਕਹਿਓ ਸਿੰਘ ਉਹਾਂ ਸਿੰਘ ਕੋ ਨਾਹੀ।
ਤਾਂ ਮਹਿਤਾਬ ਸਿੰਘ ਨੇ ਕਿਹਾ, ਸਿੰਘ ਜੀ, ਉੱਥੇ ਕੋਈ ਸਿੰਘ ਨਹੀਂ ਹੈ ਗੁਰੂ ਦਾ ਜਿਹਨੇ ਐਡਾ ਵੱਡਾ ਜ਼ੁਲਮ ਕਰ ਵੇਖਿਆ ਹੋਵੇ, ਉੱਥੇ ਸਿੰਘ ਨਹੀਂ ਸਨ।
ਸੀਸ ਨ ਤਾ ਕੋ ਤੋੜਿਓ ਤਾਹੀ।
ਵੀ ਉੱਥੇ ਕੋਈ ਸਿੰਘ ਨਹੀਂ ਹਨ ਜਿਨ੍ਹਾਂ ਨੇ ਉਸ ਦਾ ਸੀਸ ਨਹੀਂ ਝਟਕਾਇਆ, ਜਿਹਨੇ ਐਡਾ ਵੱਡਾ ਪਾਪ ਕੀਤਾ ਹੈ।
ਕਿਆ ਸਿੰਘਨ ਤੇ ਸਤ ਗਇਓ ਦੂਰ।
ਕੀ ਹੋ ਗਿਆ ਸਿੰਘਾਂ ਨੂੰ? ਕੀ ਸਿੰਘ ਵਿੱਚੋਂ ਸੱਤ ਨਿਕਲ ਗਿਆ ਹੈ? ਸਿੱਖੀ ਨਹੀਂ ਰਹੀ ਹੈ ਸਿੰਘਾਂ ਦੇ ਵਿੱਚ। ਮਹਿਤਾਬ ਸਿੰਘ ਕਹਿਣ ਲੱਗਾ,
ਕਿਆ ਸਿੰਘਨ ਪੁਰਖਾਰਤ ਭਇਓ ਪੂਰਾ।
ਕੀ ਸਿੰਘਾਂ ਦਾ ਬਲ ਉਦਮ ਕੂੜ ਹੋ ਗਿਆ ਹੈ, ਬਲ ਨਾਸ ਹੋ ਗਿਆ ਹੈ, ਕਿਸੇ ਵਿੱਚ ਤਾਕਤ ਨਹੀਂ ਰਹੀ ਹੈ।
ਤਬ ਉਸ ਸਿੰਘਨ ਬਚਨ ਪਲਟਾਇਓ।
ਤਦ ਉਸ ਸਿੰਘ ਨੇ ਮੋੜਾ ਦਿੱਤਾ ਹੈ ਮਹਿਤਾਬ ਸਿੰਘ ਨੂੰ, ਕਿਉਂਕਿ ਉਸ ਨੂੰ ਉਲਾਂਭਾ ਦਿੱਤਾ ਕਿ ਤੁਸੀਂ ਅੱਖੀਂ ਵੇਖ ਕੇ ਆ ਗਏ, ਜਿਉਂਦੇ ਕਿਉਂ ਆਏ ਹੋ, ਉੱਥੇ ਕਿਉਂ ਨਹੀਂ ਮਰੇ? ਉਸ ਨੂੰ ਮਾਰ ਕੇ ਸਾਰਿਆਂ ਨੂੰ ਮਾਰਨਾ ਚਾਹੀਦਾ ਸੀ, ਮਰਨ ਆਪ ਸ਼ਹੀਦੀ ਪਾ ਜਾਂਦੇ ਉਸ ਨੂੰ ਮਾਰ ਕੇ ਮੱਸੇ ਨੂੰ। ਤੇ ਇਉਂ ਸਿੰਘ ਨੇ ਫਿਰ ਅੱਗੋਂ ਜਵਾਬ ਦਿੱਤਾ ਹੈ।
ਕਿਆ ਤੈ ਨਠ ਕੈ ਨਠ ਨਹਿ ਪੌਰਖ ਗਵਾਇਓ।
ਸਿੰਘ ਕਹਿਣ ਲੱਗੇ, ਸਾਨੂੰ ਉਲਾਂਭੇ ਫਿਰ ਦੇਣਾ ਮਹਿਤਾਬ ਸਿੰਘ ਜੀ, ਤੁਸੀਂ ਦੱਸੋ ਉੱਥੋਂ ਨਹੀਂ ਭੱਜ ਕੇ ਆਏ, ਤੂੰ ਬਲ ਗਵਾਇਆ ਆਪਣਾ, ਤੇਰਾ ਬਲ ਕਿੱਧਰ ਗਿਆ ਸੀ? ਦੂਜਿਆਂ ਨੂੰ ਕਿਉਂ ਉਲਾਂਭੇ ਦਿੰਦਾ ਹੈ?
ਤੁਮ ਮਰਨੇ ਤੇ ਨਠ ਨਹਿ ਆਏ।
ਤੂੰ ਨਹੀਂ ਮਰਨ ਤੋਂ ਭੱਜ ਕੇ ਆਇਆ, ਤੈਨੂੰ ਮੌਤ ਤੋਂ ਡਰ ਕੇ ਤੂੰ ਇੱਥੇ ਆ ਕੇ ਲੁਕਿਆ ਹੈ।
ਉਨ ਕੋ ਦੇਤ ਉਲਾਂਭਾ ਕਾਹੇ।
ਉੱਥੇ ਦੇ ਸਿੰਘਾਂ ਨੂੰ, ਰਹਿਣ ਵਾਲਿਆਂ ਨੂੰ ਤੂੰ ਕਾਹਦੇ ਉਲਾਂਭੇ ਦਿੰਦਾ ਹੈ?
ਤੁਮ ਭਜ ਤੁਰਕਨ ਪ੍ਰਾਨ ਬਚਾਏ।
ਤੂੰ ਤੁਰਕਾਂ ਤੋਂ ਭੱਜ ਕੇ, ਭਾਜ ਖਾ ਕੇ ਆਪਣੇ ਪ੍ਰਾਣ ਬਚਾਉਂਦਾ ਫਿਰਦਾ ਹੈ।
ਤੁਮਰੇ ਜੈਸੇ ਸਭ ਉਠ ਹੋਏ ਗਏ ਭਏ।
ਇਹ ਪ੍ਰਕਾਰ ਇਉਂ ਸਿੰਘ ਕਹਿਣ ਲੱਗੇ, ਮਹਿਤਾਬ ਸਿਆਂ, ਤੇਰੇ ਵਰਗੇ ਦੂਜੇ ਵੀ ਨੇ, ਉਹਨਾਂ ਦੇ ਵੀ ਪਰਿਵਾਰ ਨੇ, ਉਹ ਵੀ ਆਪਦੇ ਪਰਿਵਾਰ ਬਾਰੇ ਸੋਚਦੇ ਨੇ, ਜਿਹੋ ਜਿਹਾ ਤੂੰ ਹੈ ਉਹੋ ਜਿਹੇ ਸਾਰੇ ਨੇ।
ਮਰਨੋਂ ਡਰ ਕੇ ਸਭ ਨਠ ਗਏ।
ਤੇਰੇ ਵਾਂਗ ਹੀ ਮਰਨੋਂ ਡਰ ਕੇ ਸਾਰੇ ਭੱਜ ਗਏ ਨੇ ਦੇਸ਼ ਛੱਡ ਕੇ।
ਊਹਾਂ ਸਿੰਘ ਕੋ ਦ੍ਰਿਸ਼ਟ ਨ ਪਏ।
ਉੱਥੇ ਪੰਜਾਬ ਦੀ ਧਰਤੀ ਤੇ ਕੋਈ ਸਿੰਘ ਨਜ਼ਰ ਨਹੀਂ ਆਉਂਦਾ ਹੈ।
ਊਹਾਂ ਸਿੰਘ ਕੋ ਸੁਨੀਅਤ ਨਾਹੀ।
ਸਾਰੇ ਦੇਸ਼ ਵਿੱਚ ਕਿਤੇ ਨਾਂ ਹੀ ਨਹੀਂ ਸੁਣੀਦਾ ਸਿੰਘ ਹੈਗਾ ਹੈ ਕਿ ਨਹੀਂ।
ਕਰਤ ਮਸਖਰੀ ਸਿੰਘਨ ਤਾਈ।
ਲੋਕ ਤਾਂ ਸਿੰਘਾਂ ਨੂੰ ਮਸ਼ਕਰੀਆਂ ਕਰਦੇ ਨੇ, ਇਸ ਤਰ੍ਹਾਂ ਦੇ ਬਚਨ ਕਹਿੰਦੇ ਹਨ।
ਨਵਾਬ ਪੰਥ ਸਭ ਦਿਓ ਗਵਾਈ।
ਮਹਿਤਾਬ ਸਿਆਂ, ਲੋਕੀ ਕਹਿੰਦੇ ਨਵਾਬ ਬੜਾ ਖਰਾਬ ਹੈ, ਖਾਨ ਬਹਾਦਰ ਬੜਾ ਯੋਧਾ, ਸਾਰਾ ਪੰਥ ਖਤਮ ਕਰ ਦਿੱਤਾ ਇਸ ਨੇ। ਤੇ ਇਹ ਉਹ ਐਡਾ ਪੰਥ ਜਿਸ ਦਾ ਨਾਮ ਸੀ, ਥਰ ਥਰ ਕੰਬਦੇ ਸੀ ਕਾਬਲ ਕੰਧਾਰ ਤਾਈਂ ਤੁਰਕ, ਇਹਨੇ ਖਤਮ ਹੀ ਕਰ ਦਿੱਤੇ ਨੇ ਸਿੰਘ, ਕਿਸੇ ਦਾ ਨਾਮ ਹੀ ਨਹੀਂ ਰਹਿਣ ਦਿੱਤਾ। ਲੋਕੀ ਇਉਂ ਮਸ਼ਕਰੀਆਂ ਕਰਦੇ ਨੇ।
ਸਿੰਘ ਸੁਨੀਅਤ ਕਹੂੰ ਜਗ ਮੈਂ ਨਾਹੀ।
ਖਾਲਸਾ ਨਾਮ ਜਪਦੇ ਸਨ, ਇਹ ਪ੍ਰਕਾਰ ਨਾਮ ਹੀ ਖਤਮ ਹੋ ਗਿਆ ਹੈ, ਕੁਝ ਰਿਹਾ ਹੀ ਨਹੀਂ ਹੈ।
ਜੋ ਸਿੰਘ ਨਿਤ ਉਠ ਸ਼ਬਦ ਉਚਾਰੈ।
ਸਿੰਘ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਜਾਪ ਕਰਦੇ, ਕੀਰਤਨ ਕਰਦੇ ਸਨ।
ਲੂਟ ਕੂਟ ਨਿਤ ਤੁਰਕਨ ਮਾਰੈ।
ਨਿਤ ਪ੍ਰਤੀ ਲੁੱਟ ਕੁੱਟ ਕਰਕੇ ਤੁਰਕਾਂ ਨੂੰ ਮਾਰਦੇ ਸਨ।
ਜਪ ਤਪ ਸੰਜਮ ਨੇਮ ਕਰਾਵੈ।
ਅਤੇ ਜਪ ਤਪ ਕਰਦੇ ਸਨ, ਬੜੇ ਸੰਤੋਖੀ ਜਤੀ ਸਤੀ ਰਹਿੰਦੇ ਸਨ, ਨਿਤਨੇਮੀ ਹੁੰਦੇ ਸਨ, ਬਾਣੀ ਦੇ ਜਪਣ ਵਾਲੇ।
ਅਕਾਲ ਅਕਾਲ ਕਹਿ ਸੀਸ ਚੜਾਵੈ।
ਅਕਾਲ ਅਕਾਲ। ਅਤੇ ਜਦੋਂ ਕਿਤੇ ਸ਼ਹੀਦੀਆਂ ਦਾ ਟਾਈਮ ਆਉਂਦਾ ਸੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾ ਕੇ ਚਰਖੜੀਆਂ ਤੇ ਚੜ੍ਹ ਜਾਂਦੇ ਸਨ, ਸ਼ਹੀਦੀਆਂ ਪ੍ਰਾਪਤ ਕਰਦੇ ਸੀ।
ਅਬ ਹੈ ਤੁਮ ਹੀ ਸੇ ਊਹਾਂ ਸਿੰਘ।
ਐਸਾ ਮੋੜਾ ਦਿੱਤਾ ਸਿੰਘ ਨੇ, ਕਹਿਣ ਲੱਗਾ, ਮਹਿਤਾਬ ਸਿਆਂ, ਤੇ ਹੁਣ ਤੇਰੇ ਵਰਗੇ ਹੀ ਸਿੰਘ ਉੱਥੇ ਹੀ, ਹੁਣ ਕੀ ਉਹਨਾਂ ਨੂੰ ਉਲਾਂਭੇ ਦਈਏ।
ਗਏ ਨੱਠ ਕਰ ਲੰਬੀ ਡਿੰਗ।
ਉਹ ਵੀ ਲੰਬੀਆਂ ਚੁੰਘੀਆਂ ਭਰ ਭਰ ਕੇ, ਛਾਲਾਂ ਮਾਰ ਕੇ ਸਭ ਨੱਠ ਗਏ ਹਨ।
ਦੋਹਰਾ। ਜੈ ਸੁਨ ਸਿੰਘ ਚਿਪ ਲਗੀ ਜਨ ਕਰ ਬਿੱਛੂ ਡਾਂਕ।
ਸਿੰਘ ਤਾਂ ਇਹ ਉੱਤਰ ਸੁਣ ਕੇ ਮਹਿਤਾਬ ਸਿੰਘ ਨੂੰ ਬੜੀ ਚੁੱਪ ਲੱਗੀ, ਜਾਣੋ ਬਿੱਛੂ ਦਾ ਡੰਗ ਮਾਰ ਦਿੱਤਾ, ਇਉਂ ਤੜਫ ਉੱਠਿਆ ਹੈ ਬਾਬਾ ਮਹਿਤਾਬ ਸਿੰਘ।
ਤਨ ਮਨ ਅਚਬੀ ਬਹੁ ਲੱਗੀ, ਚਿਤ ਧਰਾਇਓ ਮਰਨ ਨਿਸ਼ਾਂਕ।
ਤਨ ਮਨ ਨੂੰ ਚਿਤਵਨੀ ਐਸੀ ਅਜਬੀ ਲੱਗੀ ਆ ਕੇ ਮਨ ਵਿੱਚ ਦ੍ਰਿੜ ਕਰ ਲਿਆ ਹੈ। ਮਰਨੈ ਹੀ ਤੇ ਪਾਈਐ ਪੂਰਨ ਪਰਮਾਨੰਦ, ਕੀ ਹੁਣ ਮਰਨਾ ਹੀ ਪ੍ਰਵਾਨ ਹੈ। ਇਉਂ ਹੁਣ ਸ਼ਹੀਦੀ ਪ੍ਰਾਪਤ ਕਰਨੀ ਹੈ, ਹੁਣ ਮਰ ਕੇ ਹੀ ਰਹਾਂਗੇ, ਹੁਣ ਨਹੀਂ ਅਸੀਂ ਜਿਉਂਦੇ ਰਹਿਣਾ। ਇਉਂ ਐਸਾ ਮਨ ਵਿੱਚ ਵੀਰ ਰਸ ਜਾਗਿਆ ਹੈ।
ਸੋਰਠ। ਮਾੜੀ ਸੁੱਖਾ ਸਿੰਘ ਤਰਖਾਣ ਤੋਂ।
ਭਾਈ ਰਤਨ ਸਿੰਘ ਜੀ ਕਹਿੰਦੇ ਵਿਸਥਾਰ ਨਹੀਂ ਕੀਤਾ ਹੈ। ਇਹ ਸਿੰਘ ਜੈਪੁਰ ਤੋਂ ਸਿੰਘਾਂ ਤੋਂ ਸੁਣ ਕੇ ਹਰਮੰਦਰ ਸਾਹਿਬ ਦੀ ਬੇਅਦਬੀ, ਜੈਪੁਰ ਤੋਂ ਬੁੱਢੇ ਜੋੜ ਆਏ ਹਨ। ਸਾਰਾ ਪੰਥ ਇੱਥੇ ਸੀ। ਇੱਥੇ ਆ ਕੇ ਫਿਰ ਦੀਵਾਨ ਲੱਗਿਆ ਹੈ। ਇੱਥੇ ਹੀ ਫਿਰ ਗੁਰਮਤਾ ਸੋਧਿਆ ਗਿਆ। ਫਿਰ ਮਹਿਤਾਬ ਸਿੰਘ ਨੇ ਦੱਸਿਆ, ਆ ਸਿੰਘ ਦੱਸ ਰਹੇ ਹਨ, ਇਹ ਉੱਥੋਂ ਆਏ ਨੇ, ਐਡੀ ਬੇਅਦਬੀ ਹੋ ਰਹੀ ਹੈ ਖਾਲਸਾ ਜੀ, ਬੜੀ ਭਾਰੀ। ਤਾਂ ਜਥੇਦਾਰ ਨੇ ਐਲਾਨ ਕਰ ਦਿੱਤਾ, ਉੱਠੋ ਖਾਲਸਾ ਜੀ, ਕੋਈ ਸਿੰਘ ਉੱਠੋ, ਕੋਈ ਸੂਰਮਾ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਓ। ਕਹਿੰਦੇ ਭਾਈ ਮਹਿਤਾਬ ਸਿੰਘ ਦਾ ਮਿੱਤਰ ਬਾਬਾ ਸੁੱਖਾ ਸਿੰਘ ਮਾੜੀ ਕੰਬੋ ਦਾ ਪਿੰਡ ਦਾ ਰਹਿਣ ਵਾਲਾ ਸੀ, ਤਰਖਾਣ ਸੀ।
ਮਹਿਤਾਬ ਸਿੰਘ ਕੇ ਨਾਲ ਆਇਓ ਦੂਜੋ ਸਿਦਕ ਕਰ।
ਜਦੋਂ ਇੱਥੇ ਇਹ ਫੈਸਲਾ ਹੋਇਆ ਦੀਵਾਨ ਦੇ ਵਿੱਚ, ਮਹਿਤਾਬ ਸਿੰਘ ਉੱਠਿਆ ਹੈ, ਫਤਿਹ ਗਜਾਈ ਹੈ ਤੇ ਮੈਨੂੰ ਹੁਕਮ ਦਿਓ ਖਾਲਸਾ ਜੀ। ਇਹ ਦੂਸਰਾ ਸਾਥੀ ਵੀ ਉੱਠਿਆ ਹੈ, ਸਿਦਕ ਕਰਕੇ ਕਹਿੰਦਾ ਮੈਂ ਤੇਰੇ ਨਾਲ ਚੱਲਾਂਗਾ ਮਹਿਤਾਬ ਸਿਆਂ।
ਚੌਪਈ। ਉਠ ਕਰ ਸਿੰਘ ਜੀ ਫਤਿਹ ਬੁਲਾਈ।
ਸਿੰਘਾਂ ਨੇ ਦੀਵਾਨ ਦੇ ਵਿੱਚੋਂ ਉੱਠ ਕੇ ਖਾਲਸਾ ਜੀ ਫਤਿਹ ਬੁਲਾਈ ਹੈ।
ਚਰਨ ਛੋਹੇ ਸਿੰਘ ਆਗਿਆ ਪਾਈ।
ਸਭ ਜਥੇਦਾਰਾਂ ਤੋਂ ਆਗਿਆ ਲੈ ਕੇ ਸਿੰਘਾਂ ਦੇ ਚਰਨ ਛੋਏ ਹਨ, ਚਰਨਾਂ ਤੇ ਨਮਸਕਾਰ ਕੀਤੀ ਹੈ। ਹੁਕਮ ਕਰੋ ਖਾਲਸਾ ਜੀ, ਹੁਣ ਕਿਵੇਂ ਮੱਸੇ ਦਾ ਸਿਰ ਲਿਆਉਣਾ ਹੈ?
ਹਮ ਮਾਰੈ ਜਾਇ ਤੁਰਕਨ ਤਾਈ।
ਮਹਿਤਾਬ ਸਿੰਘ ਜੀ ਨੇ ਕਿਹਾ, ਅਸੀਂ ਮਾਰਾਂਗੇ ਤੁਰਕਾਂ ਨੂੰ, ਜਾ ਕੇ ਨਾਸ ਕਰਾਂਗੇ।
ਚਰਨ ਛੋਹੋ ਮੈਂ ਖਾਲਸੇ ਆਈ।
ਮੈਂ ਖਾਲਸੇ ਪੰਥ ਦੇ ਚਰਨ ਛੋਹ ਕੇ ਚੱਲਿਆ ਹਾਂ। ਹੁਣ ਮੱਸੇ ਰੰਗੜ ਦਾ ਨੂੰ ਮਾਰ ਕੇ ਆ ਕੇ ਫਿਰ ਖਾਲਸੇ ਦੇ ਚਰਨੀ ਹੱਥ ਲਾਉਂਗਾ, ਉਤਨਾ ਚਿਰ ਨਹੀਂ ਮੈਂ ਹਾਜ਼ਰ ਹੁੰਦਾ।
ਜੇਕਰ ਸ਼ੀਸ਼ ਲੱਗੇ ਗੁਰ ਅਰਥ।
ਜੇ ਗੁਰੂ ਦੇ ਅਰਥ ਮੇਰਾ ਸੀਸ ਲੱਗ ਗਿਆ ਤਾਂ
ਧੰਨ ਜਨਮ ਧੰਨ ਮਰਨ ਸਮਰੱਥ।
ਖਾਲਸਾ ਜੀ, ਧੰਨ ਹਨ ਸ਼ਹੀਦ ਸਿੰਘ ਜਿਨ੍ਹਾਂ ਦੇ ਮਨ ਦੇ ਵਿੱਚ ਇਹੋ ਜਿਹੀ ਭਾਵਨਾ ਹੈ। ਇਹੋ ਜਿਹੇ ਗੁਰਸਿੱਖ ਸੂਰਬੀਰ ਯੋਧੇ ਧੰਨਤਾ ਦੇ ਯੋਗ ਹਨ। ਬਾਬਾ ਮਹਿਤਾਬ ਸਿੰਘ ਜੀ ਕਹਿੰਦੇ ਮੇਰਾ ਮਰਨਾ ਸਫਲ ਹੋ ਜਾਏਗਾ, ਮੇਰਾ ਜੀਵਨ ਸਫਲ ਹੋ ਜਾਏਗਾ ਜੇ ਮੈਂ ਉੱਥੇ ਸ਼ਹੀਦੀ ਪਾਵਾਂਗਾ।
ਤੁਰਕਨ ਲੜਨੈ ਮਰਨੋਂ ਡਰੇ।
ਜਿਹੜਾ ਸਿੰਘ ਹੋ ਕੇ ਤੁਰਕਾਂ ਤੋਂ ਲੜਨ ਤੋਂ ਡਰਦਾ ਹੋਵੇ,
ਧ੍ਰਿਗ ਤਿਸ ਜਨਨੀ ਧ੍ਰਿਗ ਪਿਤ ਕਰੇ।
ਉਹਦੀ ਮਾਤਾ ਦੀ ਵੀ ਧ੍ਰਿਕਾ ਧ੍ਰਿਗ ਲੱਖ ਲਾਹਨਤ ਹੈ। ਇਉਂ ਉਸ ਦੇ ਪਿਤਾ ਦੀ ਵੀ ਲੱਖ ਲਾਹਨਤ ਹੈ। ਇਹੋ ਜਿਹੇ ਬੱਚੇ ਨੂੰ ਜਨਮ ਕਾਹਨੂੰ ਦੇਣਾ ਸੀ?
ਦੋਹਰਾ।
ਮਰਨੇ ਤੇ ਕਿਆ ਡਰਪਨਾ, ਰਲੇ ਪਾਹੁਲ ਖੰਡੇ ਧਾਰ।
ਜਦੋਂ ਖੰਡੇ ਦਾ ਅੰਮ੍ਰਿਤ ਪਾਨ ਕਰ ਲਿਆ, ਫਿਰ ਮਰਨ ਤੋਂ ਕਿਉਂ ਡਰਨਾ ਹੈ?
ਜਬ ਹਾਥ ਸਿੰਧੌਰਾ ਲੈ ਟੁਰੇ, ਮਰਨੋਂ ਡਰੇ ਨਾ ਤਾਰ।
ਇਹ ਖਾਲਸਾ ਜੀ ਅਵਸਥਾ ਵਿਰਲੇ ਵਿਰਲੇ ਗੁਰਸਿੱਖਾਂ ਦੀ ਹੁੰਦੀ ਹੈ। ਇਹ ਅਵਸਥਾ ਦੇ ਹਿਸਾਬ ਦੀ ਖੇਡ ਹੁੰਦੀ ਹੈ ਜਿਹਦੇ ਤੇ ਸਤਿਗੁਰਾਂ ਦੀ ਕਿਰਪਾ ਹੋਵੇ। ਹੁਣ ਅਸੀਂ ਇਤਿਹਾਸ ਤਾਂ ਸੁਣਾਈ ਜਾਂਦੇ ਹਾਂ, ਤੁਸੀਂ ਸਰਵਣ ਕਰੀ ਜਾਂਦੇ ਹੋ। ਇਹ ਤਾਂ ਸਾਡੇ ਵਰਗੇ ਥੋੜ੍ਹੋ ਕਿਤੇ ਜਾ ਕੇ ਲੜ ਸਕਦੇ ਨੇ। ਆਪਾਂ ਤਾਂ ਇੱਥੇ ਗੱਲਾਂ ਕਰ ਸਕਦੇ ਹਾਂ, ਆਪਾਂ ਇਤਿਹਾਸ ਸਰਵਣ ਕਰ ਸਕਦੇ ਹਾਂ, ਸੁਣਾ ਸਕਦੇ ਹਾਂ। ਜਿਸ ਨੂੰ ਸ਼ਸਤਰ ਚਲਾਉਣਾ ਆਉਂਦਾ ਹੈ, ਉਹੀ ਰਣ ਦੇ ਮੈਦਾਨ ਦੇ ਵਿੱਚ ਲੜ ਸਕਦਾ ਹੈ। ਜਿਹਦੇ ਤੇ ਸਤਿਗੁਰਾਂ ਦੀ ਮਿਹਰ ਦ੍ਰਿਸ਼ਟੀ ਹੋਵੇ, ਉਹੀ ਸ਼ਹੀਦੀ ਪ੍ਰਾਪਤ ਕਰ ਸਕਦਾ ਹੈ। ਇਸਤਰੀ ਦਾ ਆਪਣੇ ਪਤੀ ਦੇ ਨਾਲ ਬਚਨ ਹੋਇਆ ਹੁੰਦਾ ਹੈ ਕਿ ਤੇਰੇ ਨਾਲ ਸਤੀ ਹੋਣਾ ਹੈ। ਲਾਲ ਕੱਪੜੇ ਵਿੱਚ ਸੰਧੂਰਿਆ ਹੋਇਆ ਨਾਰੀਅਲ ਇਸਤਰੀ ਆਪਣੇ ਹੱਥ ਵਿੱਚ ਲੈ ਕੇ ਆਪਣੇ ਪਤੀ ਦੇ ਨਾਲ ਜਤੀ ਹੋ ਜਾਂਦੀ ਹੈ, ਸਤੀ ਹੋ ਜਾਂਦੀ ਹੈ।
ਚੌਪਈ। ਕ੍ਰਮ ਕ੍ਰਮ ਕਰ ਸਿੰਘ ਵਤਨੀ ਆਏ।
ਜਦੋਂ ਸਿੰਘਾਂ ਨੂੰ ਅਰਦਾਸ ਕਰ ਦਿੱਤੀ, ਕਿਉਂਕਿ ਭਾਈ ਰਤਨ ਸਿੰਘ ਜੀ, ਭਾਈ ਰਤਨ ਸਿੰਘ ਨੇ ਕਿਹਾ ਕਿ ਮੈਂ ਬਹੁਤਾ ਵਿਸਥਾਰ ਨਹੀਂ ਕਰਨਾ ਹੈ, ਇਤਿਹਾਸ ਵੱਧ ਜਾਏਗਾ, ਗ੍ਰੰਥ ਵੱਧ ਜਾਏਗਾ। ਪੈਂਡਾ ਤੈਅ ਕਰਦੇ ਹੋਏ ਹੌਲੀ ਹੌਲੀ ਆਪਣੇ ਵਤਨ ਮਾਝੇ ਦੇਸ਼ ਵਿੱਚ ਆ ਪਹੁੰਚੇ।
ਅੰਮ੍ਰਿਤਸਰ ਢਿਗ ਫਿਰਨ ਨਾ ਪਾਏ।
ਇਉਂ ਖਾਲਸਾ ਜੀ ਜਦੋਂ ਅੰਮ੍ਰਿਤਸਰ ਦੀ ਜੂਹ ਵਿੱਚ ਆ ਕੇ ਘੋੜੇ ਲੈ ਕੇ ਆਏ ਹਨ।
ਕਰੀ ਸੋਚ ਕਛ ਜਤਨ ਕਮਈਏ।
ਇਉਂ ਖਾਲਸਾ ਜੀ ਦੋਵਾਂ ਸਿੰਘਾਂ ਨੇ ਬੈਠ ਕੇ ਵਿਚਾਰ ਕੀਤੀ ਕਿ ਜਦੋਂ ਕੋਈ ਯਤਨ ਕਰੀਏ, ਅੱਗੇ ਜਾਣਾ ਹੈ ਹਰਿਮੰਦਰ ਸਾਹਿਬ, ਕਿਵੇਂ ਦੁਸ਼ਟ ਦਾ ਸਿਰ ਕੱਢਣਾ ਹੈ।
ਟਕੈ ਭਰਨ ਕੋ ਰੂਪ ਬਣਈਏ।
ਗੁਰਮਤਾ ਸੋਧ ਲਿਆ ਹੈ, ਆਪਾਂ ਟਕੇ ਭਰਨ ਦਾ ਭਾਵ ਲੰਬੜਦਾਰ ਬਣ ਕੇ ਜਾਈਏ। ਪਿੰਡਾਂ ਦਾ ਟਕਾ ਲੈ ਕੇ ਆਏ ਹਾਂ ਅਸੀਂ, ਮਾਮਲਾ ਭਰਨਾ ਆਏ ਹਾਂ ਸਰਕਾਰ ਦਾ, ਇਉਂ ਅਸੀਂ ਜਾਣਾ ਕਰੀਏ। ਇੱਥੇ ਹੀ ਖਾਲਸਾ ਜੀ ਸਮਾਂ ਸਮਾਪਤ ਹੈ। ਅੱਗੇ ਕਿਸ ਤਰ੍ਹਾਂ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਨੇ ਮੱਸੇ ਰੰਗੜ ਨੂੰ ਝਟਕਾਉਣਾ ਹੈ, ਉਹ ਪ੍ਰਸੰਗ ਆਪਾਂ ਕੱਲ੍ਹ ਸਰਵਣ ਕਰਾਂਗੇ। ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਚੌਪਈ। ਕ੍ਰਮ ਕ੍ਰਮ ਕਰ ਸਿੰਘ ਵਤਨੀ ਆਏ, ਅੰਮ੍ਰਿਤਸਰ ਢਿਗ ਫਿਰਨ ਨ ਪਾਏ। ਟਕੈ ਕਰੀ ਸੋਚ ਕਛ ਜਤਨ ਕਮਈਏ।
ਟਕੈ ਭਰਨ ਕੋ ਰੂਪ ਬਨਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ।